ਕਾਂਡ 12ਵਾਂ। ਥੰਮਣ ਵਾਲੇ ਪਿੰਡ ਦੇ ਕਿਸਾਨ ਦਾਣਾ ਫੱਕਾ ਰੋਡੂ ਸ਼ਾਹ ਦੀ ਮੰਡੀ ਵੇਚਣ ਜਾਂਦੇ। ਹਾੜ੍ਹੀ ਸਾਉਣੀ ਦੀਆਂ ਦੋਵੇਂ ਫਸਲਾਂ। ਉੱਥੇ ਉਹਨਾਂ ਦੇ ਪਿੰਡੋਂ ਦੋ ਤਿੰਨ ਆੜ੍ਹਤ ਦੀਆਂ ਦੁਕਾਨਾਂ ਸਨ। ਕਿਸਾਨਾਂ ਦੇ ਆਪੋ ਆਪਣੇ ਆੜ੍ਹਤੀਏ ਸਨ। ਆਪਣੇ ਆੜ੍ਹਤੀਆਂ ਨਾਲ ਹੀ ਉਹਨਾਂ ਦਾ ਲੈਣ ਦੇਣ ਸੀ। ਥੰਮਣ ਵਾਲੇ ਤੋਂ ਰੋਡੂ ਸ਼ਾਹ ਦੀ ਮੰਡੀ 7 ਮੀਲ ਦੂਰ ਸੀ। ਸਾਉਣੀ ਵੇਲੇ ਤਾਂ ਸਰ ਜਾਂਦਾ, ਸਿਆਲ ਉੱਤਰ ਆਉਂਦਾ, ਪਰ ਹਾੜ੍ਹੀ ਵੇਚਣ ਗਏ ਲੋਕਾਂ ਤੇ ਉਹਨਾਂ ਦੇ ਪਸ਼ੂਆਂ ਲਈ ਪੂਰੀ ਗਰਮੀ ਹੁੰਦੀ। ਥੰਮਣ ਵਾਲੇ ਤੋਂ ਟਿੱਬੇ ਤੱਕ 5 ਮੀਲ ਦੀ ਵਾਟ ਰੇਤੇ ਦਾ ਰਾਹ ਸੀ। ਰਾਹ ਵਿੱਚ ਬੰਨੇ ਸਨ। ਖੇਤਾਂ ਵਿੱਚ ਉਸਰੀਆਂ ਉੱਚੀਆਂ ਦੈੜਾਂ ਤੇ ਤੋੜੇ ਸਨ। 5 ਮੀਲਾਂ ਦੀ ਵਾਟ ਦੌਰਾਨ ਬੰਦਿਆਂ ਨੂੰ ਤੇਹ ਵੀ ਲੱਗਦੀ ਤੇ ਕੁਝ ਪਲ ਆਰਾਮ ਕਰਨ ਲਈ ਉਹ ਕੋਈ ਆਸਰਾ ਵੀ ਭਾਲਦੇ। ਗੱਡੇ ਵਿੱਚ ਨਾਲ ਜੇ ਜੁਆਕ ਤੇ ਜ਼ਨਾਨੀਆਂ ਹੁੰਦੀਆਂ, ਫੇਰ ਤਾਂ ਬਹੁਤ ਹੀ ਔਖਾ ਹੁੰਦਾ ਸੀ। ਬੰਦਾ ਤਾਂ ਭੁੱਖਾ ਤਿਹਾਇਆ ਰਹਿ ਸਕਦਾ ਹੈ, ਜੁਆਕ ਨਹੀਂ ਕੱਟਦੇ। ਪਿੰਡੋਂ ਤੁਰਨ ਵੇਲੇ ਤਾਂ ਲੋਕ ਸਦੇਹਾਂ ਤੁਰ ਪੈਂਦੇ, ਸੂਰਜ ਚੜ੍ਹਨ ਤੋਂ ਵੀ ਪਹਿਲਾਂ। ਤੜਕੇ ਤੜਕੇ ਤਾਂ ਠੰਡ ਹੁੰਦੀ। ਜਦੋਂ ਨੂੰ ਸੂਰਜ ਤਪਣ ਲੱਗਦਾ, ਉਦੋਂ ਨੂੰ ਗੱਡੇ ਟਿੱਬਾ ਟੱਪ ਗਏ ਹੁੰਦੇ। ਟਿੱਬਾ ਛੋਟਾ ਹੀ ਪਿੰਡ ਸੀ। ਉੱਥੇ ਕੋਈ ਅਜਿਹੀ ਥਾਂ ਨਹੀਂ ਸੀ ਜਿੱਥੇ ਆਰਾਮ ਕੀਤਾ ਜਾ ਸਕਦਾ। ਮੰਡੀਓਂ ਮੁੜਨ ਵੇਲੇ ਗੱਡੇ ਟਿੱਬੇ ਪਿੰਡ ਵਿੱਚ ਦੀ ਲੰਘ ਕੇ ਆਉਂਦੇ। ਅਗਾਂਹ ਥੰਮਣ ਵਾਲੇ ਤੱਕ 5 ਮੀਲ ਦੀ ਵਾਟ ਰੋਹੀ ਬੀਆਬਾਨ ਸੀ। ਉੱਤੋਂ ਸਿਖਰ ਦੁਪਹਿਰਾ ਜਾਂ ਪਿਛਲਾ ਪਹਿਰ ਹੁੰਦਾ। ਸੂਰਜ ਹਿਰਨ ਦੇ ਫਾਲੇ ਵਾਂਗ ਤਪਦਾ। ਭੁੱਜ ਜਾਂਦਾ ਗੱਡੇ ਦਾ ਪਾਟੀ ਤੇ ਵਿੱਚ ਬੈਠੀਆਂ ਸਵਾਰੀਆਂ। ਬਹੁਤ ਔਖਾ ਸੀ। ਥੰਮਣ ਵਾਲੇ ਪਹੁੰਚਣ ਤੱਕ ਲੋਕ ਬੌਂਦਲ ਜਾਂਦੇ। ਪੈਰੀਂ ਤੁਰ ਕੇ ਮੰਡੀ ਜਾਣ ਵਾਲਿਆਂ ਲਈ ਤਾਂ ਇਹ ਵਾਟ ਹੋਰ ਵੀ ਔਖੀ ਸੀ। ਥੰਮਣ ਵਾਲੇ ਤੋਂ 3 ਮੀਲ ਵਾਟ ਉੱਤੇ ਪਹੇ ਦੇ ਇੱਕ ਪਾਸੇ ਚਸ਼ਮਾ ਸੀ। ਚਸ਼ਮੇ ਨੂੰ ਲੋਕ ਚੁਸਮਾ ਆਖਦੇ। ਟਿੱਬਾ ਉੱਥੋਂ 2 ਮੀਲ ਰਹਿ ਜਾਂਦਾ, ਪਰ ਚਸ਼ਮੇ ਵਾਲੀ ਥਾਂ ਥੰਮਣ ਵਾਲੇ ਦੀ ਜ਼ਮੀਨ ਵਿੱਚ ਸੀ। ਥੰਮਣ ਵਾਲੇ ਪਿੰਡ ਦੀ ਜ਼ਮੀਨ ਦਾ ਚੱਕ ਵੱਡਾ ਸੀ। ਟਿੱਬੇ ਕੋਲ ਥੋੜ੍ਹੀ ਹੀ ਜ਼ਮੀਨ ਸੀ। ਹੱਲਿਆਂ ਤੋਂ 7-8 ਸਾਲ ਬਾਅਦ ਵੱਡੇ ਮੀਂਹ ਪਏ ਸਨ। ਪਿੰਡਾਂ ਦੇ ਨੀਵੇਂ ਥਾਂ ਪਾਣੀ ਭਰ ਗਿਆ ਤੇ ਘਰ ਢਹਿ ਗਏ। ਲੋਕਾਂ ਨੇ ਖੇਤਾਂ ਵਿੱਚ ਜਾ ਕੇ ਮਕਾਨ ਬਣਾ ਲਏ। ਇਹਨਾਂ ਵੱਡੇ ਮੀਂਹਾਂ ਤੋਂ ਪਹਿਲਾਂ ਧਰਤੀ ਹੇਠਲਾ ਪਾਣੀ ਬਹੁਤ ਡੂੰਘਾ ਸੀ। ਕਿਸੇ ਕਿਸੇ ਪਿੰਡ ਖੂਹਾਂ ਦਾ ਪਾਣੀ ਮੌਣ ਉੱਤੋਂ ਦੀ ਗਲ ਕੱਢ ਕੇ ਦੇਖਦੇ ਤਾਂ ਥੱਲੇ ਤਾਰੇ ਵਾਂਗ ਚਮਕਦਾ ਦਿਸਦਾ। ਪਿੰਡ ਵਿੱਚ ਇੱਕ ਦੋ ਖੂਹ ਮਸਾਂ ਹੁੰਦੇ, ਨਲਕੇ ਹੁੰਦੇ ਹੀ ਨਹੀਂ ਸਨ। ਜੇ ਕਿਸੇ ਪਿੰਡ ਵਿੱਚ ਨਲਕਾ ਲੱਗਦਾ ਵੀ ਤਾਂ ਬਹੁਤ ਮਹਿੰਗਾ ਪੈਂਦਾ। ਉਹਨਾਂ ਸਾਲਾਂ ਵਿੱਚ ਇੱਕ ਦਿਨ ਥੰਮਣ ਵਾਲੇ ਪਿੰਡ ਦੇ ਇੱਕ ਘਰ ਨੇ ਆਪਣੇ ਖੇਤ ਵਿੱਚ ਇੱਕ ਟੋਆ ਪੁੱਟਣਾ ਸ਼ੁਰੂ ਕੀਤਾ। ਇਸ ਖੇਤ ਨੂੰ ਕੱਸੀ ਦਾ ਪਾਣੀ ਲੱਗਦਾ ਸੀ। ਮੱਕੀਆਂ ਕਪਾਹਾਂ ਦੀ ਰੁੱਤ ਸੀ। ਉਹਨਾਂ ਨੇ ਸੋਚਿਆ ਸੀ ਕਿ ਜਦੋਂ ਕੱਸੀ ਦੀ ਵਾਰੀ ਆਈ ਉਹ ਇਹ ਟੋਆ ਪਾਣੀ ਨਾਲ ਭਰ ਲੈਣਗੇ। ਪਾਣੀ ਨਿੱਤਰ ਜਾਵੇਗਾ تاں ਇਹ ਪੀਣ ਦੇ ਕੰਮ ਆਵੇਗਾ, ਪਸ਼ੂ ਵੀ ਪੀਣਗੇ। ਦੋ ਬੰਦੇ ਟੋਆ ਪੁੱਟਣ ਲੱਗੇ। ਖਾਸਾ ਲੰਮਾ ਚੌੜਾ ਟੋਆ ਉਹਨਾਂ ਨੇ ਲੱਕ ਤੀਕ ਪੁੱਟ ਲਿਆ। ਕਹੀਆਂ ਨਾਲ ਮਿੱਟੀ ਦੇ ਚੇਪੇ ਬਾਹਰ ਸੁੱਟੀ ਜਾਂਦੇ ਤੇ ਫਿਰ ਇੱਕ ਜਣੇ ਨੇ ਜਦੋਂ ਕਹੀ ਦਾ ਇੱਕ ਭਰਵਾਂ ਟੱਕ ਟੋਏ ਦੇ ਐਨ ਵਿਚਕਾਰ ਲਾਇਆ ਤਾਂ ਥੱਲਿਓਂ ਪਾਣੀ ਸਿਮ ਆਇਆ। ਬੰਦਾ ਡਰ ਗਿਆ। ਦੋਵੇਂ ਬੰਦੇ ਛਾਲਾਂ ਮਾਰ ਕੇ ਟੋਏ ਤੋਂ ਬਾਹਰ ਆ ਖੜ੍ਹੇ, ਕੰਬੀ ਜਾਣ ਤੇ ਗੁੱਝਾ ਗੁੱਝਾ ਖੁਸ਼ ਵੀ। ਉਹਨਾਂ ਨੇ ਕਪਾਹ ਗੁੱਡਦੇ ਦੂਜੇ ਬੰਦਿਆਂ ਨੂੰ ਹਾਕਾਂ ਮਾਰੀਆਂ। ਹੋਰ ਖੇਤਾਂ ਦੇ ਲੋਕ ਵੀ ਆਪਣੇ ਕੰਮ ਛੱਡ ਕੇ ਆ ਗਏ। ਹਰ ਕੋਈ ਆਖ ਰਿਹਾ ਸੀ, ਇਹ ਤਾਂ ਖ਼ਵਾਜਾ ਪ੍ਰਗਟ ਹੋ ਗਿਆ ਭਾਈ। ਤੇ ਫਿਰ ਜਿਨ੍ਹਾਂ ਕੋਲ ਗੁੜ ਸੀ, ਗੁੜ ਦੀਆਂ ਰੋੜੀਆਂ ਟੋਏ ਵਿੱਚ ਸੁੱਟ ਕੇ ਮੱਥਾ ਟੇਕਿਆ। ਜਿਨ੍ਹਾਂ ਕੋਲ ਚਾਹ ਲਈ ਰੱਖਿਆ ਦੁੱਧ ਸੀ, ਉਹ ਦੁੱਧ ਦਾ ਮੱਥਾ ਟੇਕ ਗਏ। ਗੋਹਾ ਲਿਆ ਕੇ ਅੱਗ ਭਖਾਈ ਗਈ। ਧੁਖਦੇ ਗੋਹਿਆਂ ਉੱਤੇ ਵੀ ਦੁੱਧ ਸੁੱਟਿਆ ਜਾਂਦਾ ਤੇ ਗੁੜ ਦੀਆਂ ਰੋੜੀਆਂ। ਨੇੜੇ ਤੇੜੇ ਦੇ ਖੇਤਾਂ ਵਾਲੇ ਅਸ਼-ਅਸ਼ ਕਰ ਉੱਠੇ। ਦੋਵੇਂ ਪਿੰਡਾਂ ਵਿੱਚ ਪਤਾ ਲੱਗਿਆ ਤਾਂ ਤੀਵੀਆਂ ਪਤਾਸ਼ੇ, ਗੁੜ, ਆਟਾ, ਸਰ੍ਹੋਂ ਦਾ ਤੇਲ, ਸੂਤ ਦੀਆਂ ਅੱਟੀਆਂ ਤੇ ਡਬਲੀ ਪੈਸੇ ਲੈ ਕੇ ਉੱਲਰ ਪਈਆਂ। ਖ਼ਵਾਜੇ ਦੀ ਮੰਨਤਾ ਹੋਣ ਲੱਗੀ। ਆਥਣ ਤੱਕ ਟੋਏ ਦਾ ਪਾਣੀ ਗਿੱਟੇ-ਗਿੱਟੇ ਹੋ ਗਿਆ। ਪੰਜਾਬ ਦੇ ਲੋਕਾਂ ਲਈ ਖ਼ਵਾਜਾ ਖਿਜ਼ਰ ਦਾ ਖਾਸ ਮਹੱਤਵ ਹੈ। ਜਦੋਂ ਕਿਸੇ ਦੇ ਖੇਤ ਵਿੱਚ ਖੂਹ ਪੁੱਟਿਆ ਜਾਂਦਾ ਤੇ ਥੱਲਿਓਂ ਪਾਣੀ ਨਿਕਲ ਆਉਂਦਾ ਤਾਂ ਉਹ ਖੂਹ ਲਾਉਣ ਵਾਲਾ ਝੌਰ ਖ਼ਵਾਜੇ ਦੀ ਕੜਾਹੀ ਕਰਦਾ। ਇਹ ਗੁੜ ਵਾਲੇ ਮਿੱਠੇ ਚੌਲ ਹੁੰਦੇ, ਲੌਂਗ ਪਾ ਕੇ ਰਿੰਨ੍ਹੇ ਹੋਏ। ਖ਼ਵਾਜਾ ਖਿਜ਼ਰ ਪਾਣੀ ਦਾ ਦੇਵਤਾ ਹੈ। ਪੰਜਾਬ ਦੇ ਕੀ ਹਿੰਦੂ, ਕੀ ਸਿੱਖ ਤੇ ਕੀ ਮੁਸਲਮਾਨ, ਸਭ ਇਸ ਦੀ ਪੂਜਾ ਕਰਦੇ ਹਨ। ਮੁਸਲਮਾਨ ਤਾਂ ਖ਼ਵਾਜਾ ਖਿਜ਼ਰ ਨੂੰ ਪੰਜਾਂ ਪੀਰਾਂ ਵਿੱਚੋਂ ਇੱਕ ਮੰਨਦੇ ਹਨ। ਮੁਸਲਮਾਨ ਇਤਿਹਾਸਕਾਰਾਂ ਅਨੁਸਾਰ ਖਿਜ਼ਰ ਸਿਕੰਦਰ ਮਹਾਨ ਦਾ ਵਜ਼ੀਰ ਸੀ। ਉਸ ਨੂੰ ਆਬੇ ਹਯਾਤ ਦਾ ਉਹ ਚਸ਼ਮਾ ਲੱਭ ਪਿਆ ਜਿਹੜਾ ਸਿਕੰਦਰ ਨੂੰ ਨਹੀਂ ਲੱਭਿਆ ਸੀ। ਇੱਕ ਯੂਨਾਨੀ ਦੰਦ ਕਥਾ ਅਨੁਸਾਰ ਸਿਕੰਦਰ ਦਾ ਰਸੋਈਆ ਅੰਦਰੀਸ਼ ਅਸਲ ਵਿੱਚ ਖਿਜ਼ਰ ਹੀ ਸੀ। ਇੱਕ ਦਿਨ ਉਹ ਮਰੀ ਮੱਛੀ ਧੋਣ ਲਈ ਇੱਕ ਚਸ਼ਮੇ ਉੱਤੇ ਗਿਆ, ਪਰ ਉਹ ਮੱਛੀ ਪਾਣੀ ਦੀ ਛੋਹ ਪ੍ਰਾਪਤ ਕਰਦਿਆਂ ਹੀ ਜਿਉਂਦੀ ਹੋ ਗਈ ਤੇ ਰਸੋਈਏ ਦੇ ਹੱਥਾਂ ਵਿੱਚੋਂ ਤਿਲਕ ਗਈ। ਰਸੋਈਏ ਨੇ ਉਸ ਚਸ਼ਮੇ ਦੇ ਪਾਣੀ ਦੀਆਂ ਦੋ ਚਾਰ ਘੁੱਟਾਂ ਆਪ ਵੀ ਪੀ ਲਈਆਂ। ਇਹ ਅੰਮ੍ਰਿਤ ਸੀ। ਰਸੋਈਆ ਅਮਰ ਹੋ ਗਿਆ। ਉਹਨੇ ਇਹ ਸਿਕੰਦਰ ਨੂੰ ਆ ਕੇ ਦੱਸਿਆ। ਸਿਕੰਦਰ ਨੂੰ ਉਸ ਚਸ਼ਮੇ ਦਾ ਰਾਹ ਹੀ ਨਹੀਂ ਲੱਭਿਆ। ਸਿਕੰਦਰ ਕ੍ਰੋਧ ਵਿੱਚ ਆ ਗਿਆ। ਰਸੋਈਏ ਦੇ ਗਲ ਵਿੱਚ ਭਾਰੀ ਪੱਥਰ ਬੰਨ੍ਹ ਕੇ ਉਸ ਨੂੰ ਸਮੁੰਦਰ ਵਿੱਚ ਸੁੱਟ ਦਿੱਤਾ। ਉੱਥੇ ਉਹ ਸਮੁੰਦਰੀ ਦਾਨਵ ਬਣ ਗਿਆ। ਦੋਵੇਂ ਪਿੰਡਾਂ ਦੇ ਕਹਿਣ ਉੱਤੇ ਉਸ ਕਿਸਾਨ ਨੇ ਚਸ਼ਮੇ ਵਾਲੀ 2 ਵਿੱਘੇ ਥਾਂ ਛੱਡ ਦਿੱਤੀ। ਕਹਿੰਦੇ ਨੇ ਉਸ ਘਰ ਕੋਈ ਔਲਾਦ ਨਹੀਂ ਸੀ ਤੇ ਫਿਰ ਉਹਨਾਂ ਦੇ ਮੁੰਡਾ ਹੋਇਆ। ਇਸ ਖੁਸ਼ੀ ਵਿੱਚ ਉਹਨੇ 2 ਵਿੱਘੇ ਹੋਰ ਛੱਡ ਦਿੱਤੇ। ਇਸ ਥਾਂ ਉੱਤੇ ਸੁੱਖਾਂ ਸੁੱਖੀਆਂ ਜਾਣ ਲੱਗੀਆਂ। ਬੁੜ੍ਹੀਆਂ ਵੀਰਵਾਰ ਵਾਲੇ ਦਿਨ ਮਿੱਠੇ ਚੌਲਾਂ ਦੀ ਕੜਾਹੀ ਵੰਡ ਕੇ ਆਉਂਦੀਆਂ। ਖ਼ਵਾਜੇ ਦੇ ਇਸ ਟੋਏ ਨੂੰ ਪਵਿੱਤਰ ਤੇ ਕਰਨੀ ਵਾਲਾ ਸਥਾਨ ਮੰਨਿਆ ਜਾਣ ਲੱਗਾ।
وڈے مینہاں ویلے پنجاب وچ سارے پاسے ہڑھ آ گئے۔ فصلاں ماریاں گئیاں تے کچے کوٹھے ڈھہہ گئے۔ کچے کی، پکے وی ڈھہہ گئے۔ بڑی بھاری کروپی سی رب دی۔ مہینہ مہینہ نیویں کھیتاں دا پانی نہیں سکیا۔ کئی کھیتاں دا پانی تاں سکیا ہی نہیں، کھڑے دا کھڑا رہیا تے فیر کئی سال اوتھے فصل نہیں ہوئی۔ دھرتی تھلے پانیاں دے رو چل کے سیم آ گئی۔ سیم ماری دھرتی وچ کدوں فصلاں ہوندیاں نیں؟ دھرتی ہیٹھلا پانی سارے پاسے ہی اتانہہ آ گیا، جدوں کہ کدے اوتھے 60-60، 70-70 ہتھ اتے پانی ہوندا سی۔ ہن تاں پانی اتے ہی پیا سی۔ کئی کھیتاں وچ تاں کہی دے چار ڈونگھے ٹک ہی بتھیرے سن، تھلیوں پانی نکل آؤندا۔ کھیتاں وچ کم کردے بندیاں نے پانی پینا ہوندا یا چاہ دھرنی ہوندی، دو چار ٹک مار کے ٹویا پٹ لیندے، پانی سم کے ٹویا بھر جاندا تے فیر کجھ چر بعد پانی نتر جاندا، لوڑ انوسار ٹوئے دا پانی ورت لیندے۔ ہن اس چشمے دا کوئی مہتو نہیں رہ گیا سی۔ تھاں تھاں چشمے بنے پئے سن۔ چشمے دی مانتا وی گھٹ گئی۔ کوئی کوئی بڑھی کڑاہی ونڈ کے آؤندی تے فیر سماں پا کے 4-5 سالاں بعد سیم گھٹن لگی۔ دھرتی اتلے پانی سک گئے، دھرتی ہیٹھلا پانی تھلے جان لگیا، چشمہ وی سک گیا۔ پر اوہ زمیندار جس نے اک گھماں زمین چشمے دے ناں چھڈ رکھی سی، مڑ کے ہل تھلے نہیں لیاندی۔ آکھدا سی، دے دتی سو دے دتی، زمین خواجے دی ہو چکی۔ اک دن دلے نوں کیہل اٹھی، اوہ ڈھول وجاؤندا چشمے تک پہنچ گیا۔ چشمے والے ٹوئے دے کنارے کھڑ کے زور زور دی ਢੋਲ ਵਜਾਉਣ لگیا۔ ਢੋਲ ਦੀ ਆਵਾਜ਼ دوواں ਪਿੰਡਾਂ ਤੱਕ جاندی ਸੀ۔ ٹبے دے لوک اکٹھے ہو کے آ گئے۔ حیران سن، اج ایہہ بازیگر ایتھے کیوں ਢੋਲ وجا رہیا ہے؟ پہلاں تاں اوہ اوہنوں دیکھدے رہے، فیر اوہدے ہور نیڑے ہو گئے۔ اوہ اوہنوں پچھنا چاہندے سن کہ اوہ ایتھے کیوں ਢੋਲ ਵਜਾਉਂਦਾ ہے، پر ਦੁੱਲਾ مست سی۔ اکھاں میچیاں ہوئیاں، سر اک پاسے نوں سٹیا ہویا، لگاتار وج رہیا سی اوہدا ਢੋਲ، جیویں اوہنوں جگ جہان دی کوئی سرت نہ ہووے۔ اوہنوں کوئی پتہ نہیں سی کہ اوہدے آلے دوالے بندیاں دا اکٹھ ہے۔ ਢੋਲ ਵਜਾਉਂਦਾ اوہ تھکدا نہیں سی۔ اوہنوں لگدا ہنے چشمے ਦੀ ਧਾਰ ਫੁੱਟੇਗੀ تے ਪਾਣੀ ਦੀ ਧਾਰ وچوں ਸਰਦਾਰੋ ਨਿਕਲ ਆਵੇਗੀ। اوہنوں محسوس ہویا جیویں چشمے ਦੀ ਧਾਰ ਫੁੱਟ پئی ہے۔ اوہ ہور تیز ਢੋਲ ਵਜਾਉਣ لگیا، ਤੇਜ਼، ਹੋਰ ਤੇਜ਼۔ اوہدے ہتھ کسے مشینی ینتر ਦੇ پرزیاں وانگ چل رہے سن تے فیر اوہنوں دسیا پانی ਦੀ ਧਾਰ وچوں عورت دا چہرہ باہر آ رہیا ہے۔ اکھاں بند تے مسکراؤندی ہوئی۔ بہت بھولا ਚਿਹਰਾ ਸੀ، جیویں سام ترکھ ਸਰਦਾਰੋ ਦਾ ਚਿਹਰਾ ہووے۔ اوہ ਢੋਲ ਵਜਾਉਂਦਾ ਹੋਇਆ پچھے ਨੂੰ ਹਟیا تاں کہ ਪਾਣੀ ਦੀ ਧਾਰ ਵਿੱਚੋਂ ਮੁਕੰਮਲ ਔਰਤ ਬਾਹਰ ਨਿਕਲ ਆਵੇ। ਔਰਤ ਸਾਰੀ ਦੀ ਸਾਰੀ ਬਾਹਰ ਆ ਗਈ। اوہنے ਢੋਲ ਵਜਾਉਣਾ ਬੰਦ ਕਰ ਦਿੱਤਾ ਤੇ ਅੱਖਾਂ ਖੋਲ੍ਹੀਆਂ।
ਟੋਏ ਵਿੱਚ ਕੁਝ ਵੀ ਨਹੀਂ ਸੀ, ਨਾ ਕਿਧਰੇ ਪਾਣੀ ਦੀ ਧਾਰ ਤੇ ਨਾ ਧਾਰ ਵਿੱਚੋਂ ਨਿਕਲੀ ਕੋਈ ਔਰਤ। ਟੋਏ ਦੇ ਆਲੇ-ਦੁਆਲੇ ਲੋਕ ਖੜ੍ਹੇ ਸਨ। ਉਹਨੂੰ ਲੱਗਿਆ ਉਹ ਲੋਕ ਜਿਵੇਂ ਉਹਦੇ ਢੋਲ ਦੀ ਕਰਾਮਾਤ ਨੇ ਹੀ ਇੱਥੇ ਪੈਦਾ ਕੀਤੇ ਹੋਣ ਜਾਂ ਫਿਰ ਉਸ ਔਰਤ ਤੋਂ ਫੈਲ ਕੇ ਇਹ ਬਣ ਗਏ ਹੋਣ। "ਓਏ ਬੱਲੇ ਤੇਰੇ ਦੁੱਲਾ ਸਿਆਂ," ਇੱਕ ਬੰਦਾ ਹੱਸਿਆ ਤੇ ਫਿਰ ਬੋਲਿਆ, "ਅੱਜ ਤਾਂ ਰੌਣਕਾਂ ਲਾਤੀਆਂ ਬਈ। ਤੂੰ ਇੱਥੇ ਕਿਵੇਂ ਆ ਗਿਆ ਅੱਜ?" ਇੱਕ ਹੋਰ ਨੇ ਕੜਕਵੀਂ ਆਵਾਜ਼ ਕੱਢੀ, "ਤੈਨੂੰ ਕੋਈ ਸੁਫ਼ਨਾ ਆਇਆ ਬਈ ਇੱਥੇ ਆ ਕੇ ਢੋਲ ਵਜਾਉਣ ਦਾ? ਇੱਥੇ ਕੀ ਦਿਸਦਾ ਤੈਨੂੰ, ਢੋਲ ਵਜਾਈ ਜਾਂਦਾ ਐਂ?" ਅਸੀਂ ਆਖਿਆ, "ਕੀ ਗੱਲ ਐ ਬਈ, ਢੋਲ ਵੱਜੀ ਜਾਂਦਾ ਕਿਸੇ ਦਾ, ਤੂੰ ਬੋਲਦਾ ਕਿਉਂ ਨਹੀਂ? ਬੋਲ, ਕਿਉਂ ਇਕੱਠੇ ਕੀਤੇ ਆ ਬੰਦੇ ਢੋਲ ਵਜਾ ਕੇ?" "ਬੰਦੇ ਤਾਂ ਯਾਰ ਉੱਧਰ ਦੇਖ, ਥੰਮਣ ਆਲੇ ਦੇ ਵੀ ਤੁਰੇ ਆਉਂਦੇ ਨੇ।" ਦੋਵੇਂ ਪਿੰਡਾਂ ਦੇ ਲੋਕਾਂ ਨੇ ਇੱਕ ਦੂਜੇ ਨੂੰ ਫਤਿਹ ਬੁਲਾਈ, ਹੱਥ ਮਿਲਾਏ ਤੇ ਹਾਲ-ਚਾਲ ਪੁੱਛਣ ਲੱਗੇ। ਦੁੱਲਾ ਉਵੇਂ ਦਾ ਉਵੇਂ ਟੋਏ ਦੇ ਕਿਨਾਰੇ ਉੱਤੇ ਖੜ੍ਹਾ ਸੀ। ਢੋਲ ਗਲੋਂ ਉਤਾਰ ਕੇ ਉਹਨੇ ਧਰਤੀ ਉੱਤੇ ਰੱਖ ਦਿੱਤਾ। ਡੱਗਾ ਤੇ ਛਿਟੀ ਆਪਣੇ ਹੱਥ ਵਿੱਚ ਰੱਖੇ। ਉਹ ਦੋਵੇਂ ਪਿੰਡਾਂ ਦੇ ਇਹਨਾਂ ਸਾਰੇ ਲੋਕਾਂ ਨੂੰ ਜਾਣਦਾ ਸੀ। "ਦੁੱਲਿਆ, ਕੀ ਗੱਲ ਭਾਈ?" ਥੰਮਣ ਵਾਲੇ ਦੇ ਇੱਕ ਬਜ਼ੁਰਗ ਨੇ ਪੁੱਛਿਆ। ਦੁੱਲੇ ਨੇ ਸੱਜੇ ਹੱਥ ਦੀ ਪਹਿਲੀ ਉਂਗਲ ਟੋਏ ਦੇ ਐਨ ਵਿਚਕਾਰ ਸਿੱਧੀ ਕੀਤੀ, ਬੋਲਿਆ, "ਉੱਥੋਂ।" "ਉੱਥੇ ਕੀ ਐ?" ਉਸੇ ਬਜ਼ੁਰਗ ਨੇ ਫੇਰ ਪੁੱਛਿਆ। ਦੁੱਲੇ ਨੇ ਢੋਲ ਚੁੱਕਿਆ ਤੇ ਗਲ ਵਿੱਚ ਪਾ ਲਿਆ। ਪਹਿਲਾਂ ਵਾਂਗ ਹੀ ਤੇਜ਼-ਤੇਜ਼ ਵਜਾਉਣ ਲੱਗਿਆ। ਅੱਖਾਂ ਮੀਚ ਲਈਆਂ ਤੇ ਸਿਰ ਇੱਕ ਪਾਸੇ ਸੁੱਟ ਲਿਆ। ਬੰਦੇ ਸਾਰੇ ਗਾਇਬ ਸਨ। ਪਾਣੀ ਦੀ ਧਾਰ ਫੇਰ ਫੁੱਟਣ ਲੱਗੀ। ਪਾਣੀ ਦੀ ਧਾਰ ਵਿੱਚੋਂ ਔਰਤ ਦਾ ਚਿਹਰਾ ਦਿਸਣ ਲੱਗ ਪਿਆ। ਉਹਨੇ ਢੋਲ ਹੋਰ ਤੇਜ਼ ਕਰ ਦਿੱਤਾ। ਉਹਦੇ ਹੱਥ ਕਾਹਲ ਨਾਲ ਚੱਲ ਰਹੇ ਸਨ। ਮਈ-ਜੂਨ ਦਾ ਮਹੀਨਾ ਸੀ। ਤੱਤੀਆਂ ਹਵਾਵਾਂ ਵਗਦੀਆਂ, ਸਵੇਰੇ-ਸਵੇਰੇ ਹੀ ਕੁਝ ਆਰਾਮ ਹੁੰਦਾ। ਸੁਖਾਵੀਂ ਹਵਾ ਥੋੜ੍ਹਾ ਚਿਰ ਹੀ ਚੱਲਦੀ। ਸੂਰਜ ਉਤਾਂਹ ਉੱਠਦੇ ਹੀ ਹਵਾ ਗਰਮ ਹੋਣ ਲੱਗਦੀ। ਦੁਪਹਿਰ ਵੇਲੇ ਤਾਂ ਭੱਠ ਤਪਦੇ ਕਾਂ ਅੱਖ ਨਿਕਲਦੀ। ਸੂਰਜ ਛਿਪਣ ਵੇਲੇ ਤੱਕ ਇਹ ਤਪਸ਼ ਬਣੀ ਰਹਿੰਦੀ। ਰੇਤਾ ਠੰਡਾ ਹੋ ਜਾਂਦਾ ਤਾਂ ਹਵਾ ਵੀ ਠਰ ਜਾਂਦੀ। ਰਾਤ ਨੂੰ ਲੋਕ ਕੋਠਿਆਂ ਉੱਤੇ ਸੌਂਦੇ। ਠੰਡੀ ਹਵਾ ਸੁਰਗ ਦੇ ਝੂਟੇ ਦਿੰਦੀ, ਨੀਂਦ ਵਿੱਚ ਕੂਕੀ ਹੁੰਦੀ। ਵਿਸਾਖੀ ਲੰਘੀ ਨੂੰ ਮਹੀਨਾ ਮਸਾਂ ਹੋਇਆ ਸੀ। ਇਹਨੀਂ ਦਿਨੀਂ ਖੇਤਾਂ ਵਿੱਚ ਕੁਝ ਵਿਹਲ ਹੁੰਦੀ ਹੈ। ਸਾਉਣੀ ਦੀਆਂ ਫਸਲਾਂ ਬੀਜਣ ਲਈ ਮੀਂਹਾਂ ਨੂੰ ਉਡੀਕਦੇ ਕਿਸਾਨ ਕਿਸੇ ਹੋਰ ਧੰਦੇ ਵਿੱਚ ਮਸਤ ਰਹਿੰਦੇ ਹਨ। ਇਹਨਾਂ ਦਿਨਾਂ ਵਿੱਚ ਹੀ ਜ਼ਮੀਨਾਂ ਨੂੰ ਕਰਾਹ ਲੱਗਦੇ ਹਨ, ਟੋਏ ਪੁੱਟੇ ਜਾਂਦੇ ਹਨ, ਖੇਤਾਂ ਦੀਆਂ ਭੜੀਆਂ ਪੈਂਦੀਆਂ ਹਨ, ਸਾਧੂ ਸੰਤ ਧੂਣੀਆਂ ਤਾਪਦੇ ਹਨ, ਮੀਂਹ ਦੀ ਉਡੀਕ ਵਿੱਚ ਜੱਗ ਕੀਤੇ ਜਾਂਦੇ ਹਨ। ਉਸ ਦਿਨ ਲੋਕਾਂ ਨੂੰ ਵਿਹਲ ਹੋਵੇਗੀ। ਇਸੇ ਕਰਕੇ ਦੋਵੇਂ ਪਿੰਡਾਂ ਦੇ ਬੰਦੇ ਇਕੱਠ ਬੰਨ੍ਹ ਕੇ ਚਸ਼ਮੇ ਵਾਲੀ ਥਾਂ ਉੱਤੇ ਆ ਖੜ੍ਹੇ ਸਨ। ਉਹ ਗਿਣਤੀ ਵਿੱਚ ਬਹੁਤੇ ਨਹੀਂ ਸਨ। 10 ਕੁ ਬੰਦੇ ਟਿੱਬੇ ਦੇ ਤੇ ਇੰਨੇ ਕੁ ਹੀ ਥੰਮਣ ਵਾਲੇ ਦੇ ਹੋਣਗੇ। ਥੰਮਣ ਵਾਲੇ ਪਿੰਡ ਵਿੱਚ ਸਰਦਾਰੋ ਦੀ ਗੱਲ ਵਿਸਥਾਰ ਨਾਲ ਹੁਣ ਕੋਈ ਨਹੀਂ ਕਰਦਾ ਸੀ। ਕਈ ਸਾਲ ਬੀਤ ਚੁੱਕੇ ਸਨ। ਪਿੰਡ ਦਾ ਪੱਕਾ ਨਿਰਣਾ ਇਹੀ ਸੀ ਕਿ ਧੌਂਕਲ ਦਾ ਭਰਾ ਮੈਂਗਲ ਉਹਨੂੰ ਕਿਧਰੇ ਲੈ ਗਿਆ ਹੈ। ਵਿੱਚ-ਵਿੱਚ ਇਹ ਗੱਲ ਵੀ ਕਦੇ ਹੁੰਦੀ ਕਿ ਸਰਦਾਰੋ ਕਿਧਰੇ ਮਰ ਖਪ ਗਈ ਹੋਵੇਗੀ।
ਕੁਝ ਲੋਕ ਇਉਂ ਵੀ ਸੋਚਦੇ ਸਨ ਕਿ ਉਹਨਾਂ ਦੋਵਾਂ ਨੂੰ ਕਿਸੇ ਨੇ ਮਾਰ ਦਿੱਤਾ ਹੈ। ਜਿਉਂਦੇ ਹੁੰਦੇ ਤਾਂ ਕਿਧਰੇ ਤਾਂ ਕੋਈ ਉੱਗ-ਸੁੱਗ ਨਿਕਲਦੀ। ਪਰ ਦੁੱਲੇ ਲਈ ਇਹ ਜਿਵੇਂ ਕੱਲ੍ਹ ਦੀ ਘਟਨਾ ਹੋਵੇ। ਉਹ ਜਿਵੇਂ ਕੱਲ੍ਹ ਕਿਧਰੇ ਗਈ ਹੋਵੇ ਤੇ ਅੱਜ ਵਾਪਸ ਆ ਜਾਵੇਗੀ। ਉਹ ਤੜਕੇ-ਤੜਕੇ ਵਿਹੜੇ ਵਿੱਚ ਨਿੰਮ ਥੱਲੇ ਬੈਠਾ ਰਹਿੰਦਾ। ਗਰਮੀ ਲੱਗਣ ਲੱਗਦੀ ਤਾਂ ਉੱਤੇ ਚੁਬਾਰੇ ਵਿੱਚ ਜਾ ਪੈਂਦਾ। ਖੂਹੀ ਦਾ ਪਾਣੀ ਕੱਢ ਕੇ ਦਿਨ ਵਿੱਚ ਕਈ ਵਾਰ ਨਹਾਉਂਦਾ। ਚੌਗਾਨ ਵਿੱਚ ਖੜ੍ਹ ਕੇ ਆਥਣੇ ਢੋਲ ਵਜਾਉਂਦਾ, ਕਦੇ ਨਿਆਈਆਂ ਵਿੱਚ ਨਿਕਲ ਜਾਂਦਾ। ਉਸ ਦਿਨ ਖਾਸਾ ਸਦੇਹਾਂ ਉਹ ਚਸ਼ਮੇ ਤੇ ਗਿਆ ਸੀ। ਢੋਲ ਵੱਜਦਾ ਸੁਣ ਕੇ ਦੋਵੇਂ ਪਿੰਡਾਂ ਦੇ ਲੋਕ ਉੱਥੇ ਇਕੱਠੇ ਹੋਏ ਸਨ। ਪਹਿਲਾਂ ਉਹਨਾਂ ਨੂੰ ਇਹ ਪੱਕਾ ਪਤਾ ਨਹੀਂ ਸੀ ਕਿ ਕੋਈ ਢੋਲ ਵਜਾ ਰਿਹਾ ਹੈ। ਟਿੱਬੇ ਵਾਲਿਆਂ ਨੇ ਸੋਚਿਆ ਸੀ ਕਿ ਚਸ਼ਮੇ ਦਾ ਕੁਝ ਨਵਾਂ ਕਰਨਾ ਹੋਵੇਗਾ ਤੇ ਥੰਮਣ ਵਾਲੇ ਪਿੰਡ ਦੇ ਲੋਕ ਢੋਲ ਵਜਾ ਕੇ ਬੰਦਿਆਂ ਨੂੰ ਸੱਦ ਰਹੇ ਸਨ। ਥੰਮਣ ਵਾਲੇ ਪਿੰਡ ਦੇ ਲੋਕਾਂ ਨੇ ਸੋਚਿਆ ਸੀ ਕਿ ਸ਼ਾਇਦ ਟਿੱਬੇ ਵਾਲੇ ਚਸ਼ਮੇ ਦਾ ਕੁਝ ਕਰ ਰਹੇ ਹਨ, ਉਹ ਕਿਸੇ ਢੋਲ ਵਾਲੇ ਨੂੰ ਵੀ ਸੱਦ ਲਿਆਏ ਹੋਣਗੇ। ਦੁੱਲੇ ਨੇ ਆਪਣਾ ਹੱਥ ਟੋਏ ਵੱਲ ਜਦੋਂ ਕੀਤਾ ਤਾਂ ਦੋਵੇਂ ਪਿੰਡਾਂ ਦੇ ਲੋਕ ਨਹੀਂ ਸਮਝੇ ਕਿ ਉਹ ਕੀ ਕਹਿੰਦਾ ਹੈ। ਉਹਨਾਂ ਨੂੰ ਡੌਰ-ਭੌਰ ਝਾਕਦਿਆਂ ਦੇਖ ਕੇ ਦੁੱਲਾ ਦੁਬਾਰਾ ਬੋਲਿਆ, "ਓਥੋਂ, ਓਥੋਂ ਪੱਟੋ ਧਰਤੀ, ਓਥੋਂ ਪੱਟੋ।" ਲੋਕਾਂ ਨੂੰ ਇਹ ਗੱਲ ਇਲਹਾਮ ਵਾਂਗ ਲੱਗੀ। ਉਹਨਾਂ ਨੇ ਸੋਚਿਆ, ਇਸ ਵਿੱਚ ਕੋਈ ਗੁੱਝੀ ਗੱਲ ਹੈ। ਆਲੇ-ਦੁਆਲੇ ਦੇ ਖੇਤਾਂ ਵਿੱਚ ਕੰਮ ਕਰਦੇ ਬੰਦੇ ਵੀ ਉੱਥੇ ਆ ਖੜ੍ਹੇ ਸਨ। ਕੁਝ ਖੇਤਾਂ ਵਿੱਚ ਕਹੀਆਂ ਵੀ ਸਨ। ਕਹੀਆਂ ਲਿਆ ਕੇ ਦੋ-ਤਿੰਨ ਬੰਦੇ ਟੋਆ ਪੁੱਟਣ ਲੱਗੇ। ਦੁੱਲਾ ਢੋਲ ਵਜਾ ਰਿਹਾ ਸੀ, ਅੱਖਾਂ ਮੀਚ ਕੇ ਸਿਰ ਇੱਕ ਪਾਸੇ ਸੁੱਟਿਆ ਹੋਇਆ। ਉਹ ਮੁੜਕੋ ਮੁੜਕੀ ਹੋਇਆ ਪਿਆ ਸੀ। ਉਹਦੇ ਦਿਮਾਗ ਵਿੱਚ ਪਾਣੀ ਦੀ ਧਾਰ ਫੁੱਟ ਆਈ ਹੋਵੇਗੀ। ਪਾਣੀ ਦੀ ਧਾਰ ਵਿੱਚੋਂ ਉਹਨੂੰ ਔਰਤ ਦਾ ਚਿਹਰਾ ਦਿਸ ਰਿਹਾ ਹੋਵੇਗਾ। ਏਸੇ ਲਈ ਤਾਂ ਉਹ ਐਨਾ ਮਸਤ ਹੋ ਕੇ ਢੋਲ ਵਜਾ ਰਿਹਾ ਸੀ। ਉਹਨੇ ਢੋਲ ਬੰਦ ਕੀਤਾ, ਅੱਖਾਂ ਖੋਲ੍ਹੀਆਂ। ਟੋਏ ਵਿੱਚ ਪਾਣੀ ਦੀ ਇੱਕ ਬੂੰਦ ਵੀ ਕਿਧਰੇ ਨਹੀਂ ਸੀ। ਬੰਦੇ ਟੋਆ ਡੂੰਘਾ ਕਰੀ ਜਾ ਰਹੇ ਸਨ।